ਤੇ ਕਿਸਾਨਾਂ ਦੇ ਵੱਲੋਂ ਸੰਘਰਸ਼ ਹੋਰ ਤਿੱਖਾ ਕਰਨ ਦਾ ਐਲਾਨ ਕਰ ਦਿੱਤਾ ਗਿਆ। ਪੰਦਰਾਂ ਅਗਸਤ ਨੂੰ ਦੇਸ਼ ਭਰ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਫੇਰ ਸੜਕਾਂ ਤੇ ਚੜ੍ਹਨਗੇ ਤੇ ਟਰੈਕਟਰ ਮਾਰਚ ਹੈ ਜਿਹੜਾ ਉਹ ਸੜਕਾਂ ਤੇ ਕੀਤਾ ਜਾਏਗਾ। ਇਸ ਦੇ ਨਾਲ ਹੀ ਕਿਸਾਨ ਨਵੇਂ ਕਾਨੂੰਨਾਂ ਦੀਆਂ ਕਾਪੀਆਂ ਵੀ ਸਾੜਨਗੇ। ਜ਼ਿਲ੍ਹਾ ਹੈੱਡਕੁਆਟਰਾਂ ਤੇ ਤਹਿਸੀਲ ਹੈੱਡਕੁਆਟਰਾਂ ਤੇ ਪੰਦਰਾਂ ਅਗਸਤ ਨੂੰ ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤੇ ਜਾਣ ਦੀ ਰੂਪਰੇਖਾ ਕਿਸਾਨਾਂ ਨੇ ਉਲੀਕੀ ਹੈ। ਦੋ ਸੌਵੇਂ ਦਿਨ ਵੱਡਾ ਇਕੱਠ ਕੀਤਾ ਜਾਏਗਾ। ਅੱਜ ਸ਼ੰਭੂ ਬਾਰਡਰ ਤੇ ਪੁਤਲਾ ਫੂਕ ਮੁਜ਼ਾਹਰਾ ਕੀਤਾ ਗਿਆ, ਜਿਸ ਵਿੱਚ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ, ਹਰਿਆਣਾ ਦੇ ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਦਾ ਪੁਤਲਾ ਫੂਕਿਆ ਗਿਆ ਹੈ। ਜਗਜੀਤ ਸਿੰਘ ਡੱਲੇਵਾਲ ਇਸੇ ਖਬਰ ਤੇ ਜੁੜੇ ਹੋਏ। ਡੱਲੇਵਾਲ ਸਾਹਿਬ, ਤੁਸੀਂ ਅੱਜ ਪੁਤਲਾ ਫੂਕ ਮੁਜ਼ਾਹਰਾ ਕੀਤਾ, ਪੰਧੇਰ ਸਾਹਿਬ ਵੀ ਇਹ ਗੱਲ ਕਹਿ ਰਹੇ ਸੀ ਕਿ ਵਪਾਰੀ ਵਰਗ ਨੂੰ ਪਰੇਸ਼ਾਨੀ ਹੋ ਰਹੀ ਹੈ ਰਸਤਾ ਨਾ ਖੁੱਲਣ ਕਰਕੇ। ਹੁਣ ਤੁਸੀਂ ਕਿਉਂਕਿ ਬੇਸ਼ੱਕ ਹਾਈ ਕੋਰਟ ਨੇ ਕਹਿਤਾ ਸੀ ਕਿ ਰਸਤਾ ਖੋਲ੍ਹਿਆ ਜਾਵੇ, ਪਰ ਸੁਪਰੀਮ ਕੋਰਟ ਨੇ ਹੁਣ ਸਟੇਟਸ ਕੋ ਕਰਤਾ ਉਹਦੇ ਤੇ। ਸੁਪਰੀਮ ਕੋਰਟ ਦੇ ਵੱਲੋਂ ਫੈਸਲਾ ਜਿਹੜਾ ਇੱਕ ਤਰੀਕੇ ਨਾਲ ਹਰਿਆਣਾ ਸਰਕਾਰ ਦੇ ਪੱਖ 'ਚ ਆ ਗਿਆ। ਹੁਣ ਨਾ ਵਪਾਰੀ ਕਹਿ ਰਹੇ ਕਿ ਸਾਨੂੰ ਕੋਈ ਜਿਹੜੀ ਹੈਗੀ ਪਰੇਸ਼ਾਨੀ ਹੈ, ਜਾਂ ਤਾਂ ਉਹ ਖੁੱਲੇ ਤੌਰ ਤੇ ਉਹਨਾਂ ਨੂੰ ਸਮਝਾਉਣ ਦੇ ਵਿੱਚ ਕਿੱਥੇ ਪਰੇਸ਼ਾਨੀ ਹੈ ਕਿ ਉਹ ਖੁੱਲ ਕੇ ਨਹੀਂ ਕਹਿ ਰਹੇ ਇਹ ਗੱਲ।
ਦੇਖੋ, ਗੱਲ ਇਹੀ ਹੁਣ ਇੱਕ ਇਹ ਸਾਨੂੰ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਸਾਡੇ ਵਪਾਰੀ ਸਾਡੇ ਵੀਰ ਨੇ, ਅਸੀਂ ਉਹਨਾਂ ਤੇ ਕਿਸੇ ਤਰ੍ਹਾਂ ਦੀ ਵੀ ਕੋਈ ਟਿੱਪਣੀ ਕਰੀਏ। ਪਰ ਇਹ ਗੱਲ ਤੁਸੀਂ ਆਪ ਹੀ ਕੀਤੀ ਹੈ ਵੀ ਇਹੀ ਵੀਰ ਜਿਹੜੇ ਵਪਾਰੀ ਪਹਿਲਾਂ ਰੌਲਾ ਇੰਨਾ ਪਾ ਰਹੇ ਸੀਗੇ ਬਈ ਇੱਕ ਰਸਤਾ ਖੋਲੋ, ਸਾਡੇ ਨਾਲ ਲੜਨ ਭਿੜਨ ਤੱਕ ਬੰਦੇ ਕੁਛ ਆਉਂਦੇ ਸੀਗੇ, ਉੱਥੇ ਮੁਜ਼ਾਹਰਾ ਕਰਨ ਤੱਕ ਦੀਆਂ ਗੱਲਾਂ ਬਣ ਗਈਆਂ ਸੀ। ਲੇਕਿਨ ਅੱਜ ਅੱਜ ਹਰਿਆਣਾ ਗੌਰਮੈਂਟ ਅਸੀਂ ਤਾਂ ਕਹਿ ਰਹੇ ਹਾਂ ਵੀ ਆਓ ਯਾਰ ਵਪਾਰੀ ਰਲੋ ਸਾਡੇ ਨਾਲ, ਹੋਰ ਰਾਹਗੀਰ ਸਾਡੇ ਟਰਾਂਸਪੋਰਟਰ ਵੀਰ ਜਿਹੜੇ ਰੋਜ਼ ਸਾਨੂੰ ਟੈਲੀਫੋਨ ਕਰਕੇ ਕਹਿੰਦੇ ਸੀ ਵੀ ਰਸਤਾ ਖੋਲੋ, ਰਸਤਾ ਖੋਲੋ, ਅੱਜ ਉਹ ਵੀਰ ਸਾਡੇ ਨਾਲ ਰਲਣ, ਆਪਾਂ ਇੱਕ ਪ੍ਰੋਟੈਸਟ ਕਰੀਏ ਯਾਰ ਇਹਦੇ ਤੇ, ਹਰਿਆਣਾ ਗੌਰਮੈਂਟ ਦੇ ਉੱਤੇ ਪ੍ਰੈਸ਼ਰ ਬਣਾਈਏ ਕਿ ਬਈ ਉਹ ਰਸਤਾ ਖੋਲ੍ਹਣ। ਤੋ ਹਰਿਆਣਾ ਗੌਰਮੈਂਟ ਨੇ ਤਾਂ ਕਲੀਅਰ ਕਰਤਾ ਨਾ ਜਮਾਂ ਸੁਪਰੀਮ ਕੋਰਟ ਜਾ ਕੇ ਵੀ ਅਸੀਂ ਤਾਂ ਰਸਤਾ ਕਿਸੇ ਕੀਮਤ ਦੇ ਉੱਤੇ ਖੋਲ੍ਹਣਾ ਹੀ ਨਹੀਂ।
ਹੂੰ
ਸੋ ਇਹਦੇ ਚੋਂ ਇੱਕ ਤਾਂ ਗੱਲ ਕਲੀਅਰ ਹੋ ਗਈ ਵੀ ਕਿਸਾਨਾਂ ਦੇ ਖਿਲਾਫ ਸਰਕਾਰ ਨੇ ਇੱਕ ਨੈਰੇਟਿਵ ਸਿਰਜਣ ਦੀ ਗੱਲ ਕੀਤੀ ਸੀ। ਤੁਹਾਨੂੰ ਜਿਸ ਦਿਨ ਸ਼ੰਭੂ ਬਾਰਡਰ ਦੇ ਉੱਤੇ ਕੁਝ ਬੰਦਿਆਂ ਨੇ ਰੌਲਾ ਪਾਇਆ ਹੈ, ਉਸ ਦਿਨ ਤੁਸੀਂ ਦੇਖਿਆ ਹੋਊਗਾ ਬਹੁਤ ਸਾਰੀਆਂ ਫੇਸਬੁੱਕ ਦੇ ਉੱਤੇ, ਚੈਨਲਾਂ ਦੇ ਉੱਤੇ ਜਦੋਂ ਉਹਨਾਂ ਬੰਦਿਆਂ ਦੀ ਸਾਰਿਆਂ ਦੀ ਤਸਵੀਰ ਪੇਸ਼ ਕੀਤੀ ਗਈ ਤਾਂ ਉਹਦੇ ਵਿੱਚੋਂ ਇੱਕ ਬੰਦੇ ਦੀ ਤਸਵੀਰ ਦੇ ਉੱਤੇ ਗੋਲ ਰਾਉਂਡ ਲਾਇਆ ਵਾ ਸੀਗਾ ਤੇ ਇਹ ਕਿਹਾ ਗਿਆ ਸੀ, ਇਹ ਦੱਸਿਆ ਸੀ ਉਹਦੇ ਥੱਲੇ ਉਹਨਾਂ ਨੇ ਸਾਰੇ ਵੀਰਾਂ ਨੇ ਕਿ ਵੀ ਇਹ ਉਹ ਬੰਦਾ ਹੈ ਜਿਹੜਾ ਬੀਜੇਪੀ ਦੀਆਂ ਰੈਲੀਆਂ ਦੇ ਵਿੱਚ ਬੱਸਾਂ ਭਰ ਭਰ ਕੇ ਭੇਜਦਾ ਰਿਹਾ ਹੈ।
ਉਹ ਇਹਦੇ ਚੋਂ ਇਹਦੇ ਚੋਂ ਮਤਲਬ ਇਹ ਵਪਾਰੀਆਂ ਨੂੰ ਅੱਜ ਸਰਕਾਰ ਦੇ ਨਾਲ ਖੜਨ ਦੀ ਬਜਾਏ ਅੱਜ ਸਰਕਾਰ ਦੇ ਜੇ ਸਰਕਾਰ ਰੋਕੀ ਬੈਠੀ ਹੈ ਰਸਤਾ, ਤੇ ਸਰਕਾਰ ਦੇ ਖਿਲਾਫ ਵੀ ਇੱਕ ਆਵਾਜ਼ ਸਾਡੇ ਨਾਲ ਲੱਗ ਖੜ ਕੇ ਮਤਲਬ ਬੁਲੰਦ ਕਰਨੀ ਚਾਹੀਦੀ ਹੈ।
ਹੂੰ
ਤੋ ਬਾਕੀ ਫਿਰ ਜਿਹੜੀ ਹੁਣ ਸਾਡੀ ਤਾਂ ਮਜਬੂਰੀ ਹੈ, ਅਸੀਂ ਤਾਂ ਹੁਣ ਹੁਣ ਸੁਪਰੀਮ ਕੋਰਟ ਦੇ ਆਰਡਰਾਂ ਦੇ ਮੁਤਾਬਕ ਫਸੇ ਹੋਏ ਆ, ਬੈਠਣਾ ਸਾਡੀ ਮਜਬੂਰੀ ਹੋਏ, ਬੈਠਣਾ ਪਏਗਾ।
ਹੂੰ
ਲੇਕਿਨ ਸਾਡੀ ਕੋਈ ਮਨਸ਼ਾ ਨਹੀਂ ਸੀ ਇੱਥੇ ਬੈਠਣ ਦੀ, ਸਾਡਾ ਤਾਂ ਬੜਾ ਕਲੀਅਰ ਪ੍ਰੋਗਰਾਮ ਸੀਗਾ।
ਪਰ ਪੰਦਰਾਂ ਅਗਸਤ ਨੂੰ ਜਿਹੜਾ ਤੁਸੀਂ ਐਲਾਨ ਕੀਤਾ ਹੈ ਕਿ ਪੰਦਰਾਂ ਅਗਸਤ ਨੂੰ ਟਰੈਕਟਰ ਮਾਰਚ ਕੀਤਾ ਜਾਣਾ ਹੈ, ਕੀ ਉਹ ਠੀਕ ਰਹੂਗਾ? ਉਹ ਦਿੱਲੀ ਜਿਸ ਤਰ੍ਹਾਂ ਹੋਇਆ ਸੀਗਾ ਉਹ ਬੈਕਫਾਇਰ ਹੋ ਗਿਆ ਸੀ ਉਸੇ ਤਰ੍ਹਾਂ, ਕਿਉਂਕਿ
ਨਹੀਂ ਨਹੀਂ, ਇਹ ਬੈਕ ਫਾਇਰ ਵਾਲੀ ਕੋਈ ਗੱਲ ਨਹੀਂ ਹੈ।
ਹੂੰ
ਸਾਡਾ ਜਿਹੜਾ ਪ੍ਰੋਗਰਾਮ ਹੈ ਕੋਈ ਦਿੱਲੀ ਜਾਣ ਦਾ ਤਾਂ ਪ੍ਰੋਗਰਾਮ ਨਹੀਂ ਹੈ ਇਹ।
ਪਰ ਸਟਿਲ ਸਾਰੀਆਂ ਸੜਕਾਂ ਤੇ ਮਤਲਬ ਸਿਕਿਉਰਿਟੀ ਤਾਂ ਹੁੰਦੀ ਹੈ ਉਸ ਦਿਨ, ਸਕੂਲੀ ਬੱਚੇ ਆ ਜਾ ਰਹੇ ਹੁੰਦੇ ਹੈਗੇ।
ਦੇਖੋ, ਮੈਂ ਇੱਕ ਬੇਨਤੀ ਕਰਾਂ, ਸੁਣੋ, ਬੜੀ ਬੜੀ ਗੁਰਪ੍ਰੀਤ ਜੀ ਗੱਲ ਤੁਹਾਡੀ ਠੀਕ ਹੈ, ਪਾਏਦਾਰ ਹੈ ਇਹ, ਲੇਕਿਨ ਸਾਡੇ ਕਿਸਾਨਾਂ ਦੇ ਟਰੈਕਟਰ ਮਾਰਚ ਸਾਡੇ ਕੋਲੇ ਪੰਦਰਾਂ ਦਿਨ ਪਏ ਨੇ, ਅਸੀਂ ਇੱਕ ਉਹਨਾਂ ਨੂੰ ਬਕਾਇਦਾ ਗਾਈਡਲਾਈਨ ਦੇ ਕੇ ਟਰੈਕਟਰ ਮਾਰਚ ਕਰਾਂਗੇ।
ਡੱਲੇਵਾਲ ਸਾਹਿਬ। ਹੂੰ
ਸਾਡਾ ਕਿਸੇ ਤਰ੍ਹਾਂ ਦਾ ਮਤਲਬ ਕਨਫਲਿਕਟ ਪੈਦਾ ਕਰਨਾ, ਕੋਈ ਝਗੜਾ ਪੈਦਾ ਕਰਨਾ ਸਾਡਾ ਮੋਟਿਵ ਜਾਂ ਨਿਸ਼ਾਨਾ ਨਹੀਂ ਹੈ। ਸਾਡਾ ਤਾਂ ਇੱਕ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮਿਲੇ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ ਕਰਜ਼ ਮੁਕਤੀ ਨੂੰ ਲੈ ਕੇ ਬਾਕੀ ਸਾਰੀਆਂ ਮੰਗਾਂ ਨੂੰ ਦੀ ਪ੍ਰਾਪਤੀ ਲਈ ਉਹਦੇ ਉਹਨਾਂ ਦੇ ਹੱਕ ਦੇ ਵਿੱਚ ਟਰੈਕਟਰ ਮਾਰਚ ਹੈ। ਤੇ ਜਿਹੜਾ ਅਸੀਂ ਉਸ ਦਿਨ ਕਾਨੂੰਨਾਂ ਦੀਆਂ ਕਾਪੀਆਂ ਸਾੜਨੀਆਂ, ਜਿਹੜੇ ਤਿੰਨ ਕਾਨੂੰਨ ਇਹਨਾਂ ਨੇ ਨਵੇਂ ਲੈ ਕੇ ਆਂਦੇ ਨੇ ਕੇਂਦਰ ਸਰਕਾਰ ਨੇ, ਉਹਨਾਂ ਦੀਆਂ ਕਾਪੀਆਂ ਸਾੜਨ ਦਾ ਸਾਡਾ ਪ੍ਰੋਗਰਾਮ,
ਜਿਹੜੇ ਕਾਨੂੰਨੀ ਪ੍ਰਣਾਲੀ ਮਤਲਬ ਪੂਰੀ ਦੀ ਗੱਲ ਕਰ ਰਹੇ ਹੋ, ਭਾਰਤੀ ਨਿਆਂ ਸੰਹਿਤਾ।
ਜਿਹਦੇ ਵਿੱਚ ਦੇਖੋ ਕੀ ਕਿਹਾ ਇਹਨਾਂ ਨੇ, ਉਹਦੇ 'ਚ ਕਿੱਥੇ ਤੇ ਅੱਗੇ ਮਤਲਬ ਇਹ ਇਨਡਾਇਰੈਕਟ ਢੰਗ ਦੇ ਨਾਲ ਕਈ ਲੋਕ ਕਹਿ ਦਿੰਦੇ ਨੇ ਕਿ ਕਿਸਾਨਾਂ ਨੂੰ ਕੀ ਲੋੜ ਹੈ ਇਹਦੀ।
ਹੂੰ
ਦੇਖੋ, ਅਸੀਂ ਆਪਦੇ ਹੱਕਾਂ ਦੀ ਖਾਤਰ, ਮੈਂ ਕਹੂੰਗਾ ਇਕੱਲੇ ਕਿਸਾਨਾਂ ਨੂੰ ਨਹੀਂ, ਇਹ ਹਰ ਉਸ ਵਿਅਕਤੀ ਨੂੰ ਇਸ ਅੰਦੋਲਨ ਦਾ ਹਿੱਸਾ ਬਣਨਾ ਚਾਹੀਦਾ ਹੈ ਜਿਹੜੇ ਆਪਦੇ ਹੱਕਾਂ ਦੀ ਆਵਾਜ਼ ਬੁਲੰਦ ਕਰਨੀ ਚਾਹੁੰਦੇ ਨੇ। ਸਰਕਾਰ ਨੇ ਇਹਦੇ ਵਿੱਚ ਇਹ ਲੈ ਆਂਦਾ ਕਿ ਅੱਗੇ ਧਾਰਾ ਇੱਕ ਸੌ ਚੁਤਾਲੀ, ਜੋ ਸਾਨੂੰ ਐਡਵੋਕੇਟ ਵਗੈਰਾ ਨੇ ਦੱਸਿਆ, ਹਜੇ ਅਸੀਂ ਸਟੱਡੀ ਕਰ ਰਹੇ ਹਾਂ ਉਹਨੂੰ, ਕਿ ਜਿਹੜੀ ਧਾਰਾ ਇੱਕ ਸੌ ਚੁਤਾਲੀ ਅੱਗੇ ਡਿਪਟੀ ਕਮਿਸ਼ਨਰ ਲਾਉਂਦਾ ਸੀਗਾ, ਹੁਣ ਉਹ ਡੀਸੀ ਲਾ ਦੇਗਾ, ਆ ਸੌਰੀ ਡੀਐਸਪੀ ਲਾ ਦੂਗਾ।
ਜੀ ਹੂੰ ਜੀ,
ਤੇ ਡੀਐਸਪੀ ਇੱਕ ਬਹੁਤ ਛੋਟੀ ਚੀਜ਼ ਆ, ਉਹ ਜਦੋਂ ਚਾਹੂਗਾ ਸਾਡਾ ਪ੍ਰੋਟੈਸਟ ਨਹੀਂ ਹੋਣ ਦੇਗਾ।
ਅੱਛਾ, ਹੂੰ
ਔਰ ਉਸ ਤੋਂ ਅਗਲੇ ਪਾਸੇ ਇਹਨਾਂ ਨੇ ਕਰਤਾ ਕਿ ਅੱਗੇ ਜਿਹੜੇ ਵਿਅਕਤੀ ਦੇ ਕਿਸੇ ਦਾ ਲੈਂਦੇ ਸੀਗੇ ਰਿਮਾਂਡ,
ਜੀ,
ਉਹਦਾ ਰਿਮਾਂਡ ਪੰਦਰਾਂ ਦਿਨ ਤੋਂ ਵੱਧ ਨਹੀਂ ਸੀ ਲਿਆ ਜਾਂਦਾ,
ਹਾਂ, ਮੈਕਸਿਮਮ ਪੰਦਰਾਂ ਦਿਨ।
ਤੇ ਹੁਣ ਉਹ ਰਿਮਾਂਡ ਦੇ ਇਹਨਾਂ ਨੇ ਟਾਈਮ ਦੇਤਾ ਕਿ ਤੁਸੀਂ ਤਿੰਨ ਮਹੀਨੇ ਰਿਮਾਂਡ ਲੈ ਸਕਦੇ ਹੋ।
ਹਾਂਜੀ
ਫਿਰ ਇੱਕ ਗੱਲ ਹੋਰ, ਕੱਲ੍ਹ ਵਕੀਲ ਮੈਨੂੰ ਗੱਲ ਦੱਸ ਰਹੇ ਸੀਗੇ ਕਿ ਬੜੀ ਖਤਰਨਾਕ ਹੈ ਕਿ ਮੰਨ ਲਓ ਕਿਸੇ ਬੰਦੇ ਨੂੰ ਕੋਰਟ ਨੇ ਜ਼ਮਾਨਤ ਦੇਤੀ ਔਰ ਉਸੇ ਕੇਸ ਦੇ ਵਿੱਚ ਉਹਨੂੰ
ਜੀ, ਠੀਕ ਹੈ, ਸ਼ਾਇਦ ਆਵਾਜ਼ ਨਹੀਂ ਆ ਰਹੀ। ਡੱਲੇਵਾਲ ਸਾਹਿਬ, ਬਹੁਤ ਸ਼ੁਕਰੀਆ ਤੁਹਾਡਾ ਜੁੜਨ ਦੇ ਲਈ। ਸੋ ਕਿਸਾਨਾਂ ਦੇ ਵੱਲੋਂ ਪੰਦਰਾਂ ਅਗਸਤ ਦੇ ਲਈ ਹੁਣ ਕਮਰ ਕੱਸ ਲਈ ਗਈ ਹੈ, ਪੰਦਰਾਂ ਅਗਸਤ ਦਾ ਐਲਾਨ ਕਰ ਦਿੱਤਾ ਗਿਆ। ਪੰਦਰਾਂ ਅਗਸਤ ਨੂੰ ਟਰੈਕਟਰ ਮਾਰਚ ਦੇਸ਼ ਭਰ ਦੇ ਵਿੱਚ ਕਿਸਾਨ ਕਰਨਗੇ ਤੇ ਤਿੰਨ ਨਵੇਂ ਕਾਨੂੰਨ ਜਿਨ੍ਹਾਂ ਦੇ ਨਾਲ ਪੂਰੇ ਦਾ ਪੂਰਾ ਜਿਹੜਾ ਲਾਅ ਐਨਫੋਰਸਮੈਂਟ ਹੈ ਉਹ ਬਦਲਿਆ, ਉਹਨਾਂ ਦਾ ਵਿਰੋਧ ਕੀਤਾ ਜਾਊਗਾ।